ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bhai Gurdas ji ਆਪਣੇ ਸਮੇਂ ਦੇ ਮਹਾਨ ਵਿਦਵਾਨ ਅਤੇ ਪ੍ਰਚਾਰਕ ਹੋਏ ਹਨ। ਆਪ ਗੁਰੂ ਅਮਰਦਾਸ ਜੀ ਦੇ ਭਤੀਜੇ ਅਤੇ ਗੁਰੂ ਅਰਜਨ ਦੇਵ ਜੀ ਦੇ ਮਾਮਾ ਜੀ ਲੱਗਦੇ ਸਨ। ਸ਼੍ਰੀ ਆਦਿ ਗ੍ਰੰਥ ਸਾਹਿਬ ਜੀ ਦੇ ਲਿਖਾਰੀ ਹੋਣ ਦਾ ਮਾਣ ਆਪ ਜੀ ਨੂੰ ਪ੍ਰਾਪਤ ਹੈ। ਆਪ ਜੀ ਨੇ ਚਾਲੀ ਵਾਰਾਂ ਦੀ ਰਚਨਾ ਕੀਤੀ। ਗੁਰੂ ਅਰਜਨ ਦੇਵ ਜੀ ਨੇ ਆਪ ਜੀ ਦੀਆਂ ਰਚੀਆਂ ਹੋਈਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਹਿ ਕੇ ਨਿਵਾਜਿਆ ਹੈ। Bhai Gurdas ji ਨੇ ਆਪਣੀ ਅਠਾਈਵੀਂ ਵਾਰ ਦੀ ਪੰਦਰਵੀਂ ਪੌੜੀ ਦੇ ਵਿੱਚ ਸਿੱਖ ਦੇ ਨਿੱਤ ਕਰਮ ਦਾ ਬਹੁਤ ਹੀ ਸੁੰਦਰ ਸ਼ਬਦਾਂ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਸਿੱਖ ਨੂੰ ਕੀ ਕੀ ਕਰਨਾ ਚਾਹੀਦਾ ਹੈ। ਪਿਛਲ ਰਾਤੀ ਜਾਗਣਾ, ਨਾਮ ਦਾਨ ਇਸ਼ਨਾਨ ਦਿੜਾਏ। ਗੁਰਸਿੱਖ ਨੂੰ ਪਿਛਲ ਰਾਤੀ ਭਾਵ ਰਾਤਰੀ ਦੇ ਪਿਛਲੇ ਪਹਿਰ ਅੰਮ੍ਰਿਤ ਵੇਲੇ ਜਾਗ ਜਾਣਾ ਚਾਹੀਦਾ ਹੈ। ਇਸ਼ਨਾਨ ਕਰਨ ਪਿੱਛੋਂ ਗੁਰੂ ਦੇ ਨਾਮ ਨੂੰ, ਗੁਰੂ ਦੀ ਸਿੱਖਿਆ ਨੂੰ, ਗੁਰੂ ਦੀ ਦਾਤ ਨੂੰ ਦ੍ਰਿੜ ਕਰਨਾ ਹੈ। ਨਾਮ, ਦਾਨ ਅਤੇ ਇਸ਼ਨਾਨ ਦ੍ਰਿੜ ਕਰੇ, ਉਸ ਦਾ ਅਭਿਆਸ ਕਰੇ, ਨਾਮ ਜਪੇ, ਯਥਾ ਸ਼ਕਤੀ ਦਾਨ ਕਰੇ ਅਤੇ ਇਸ਼ਨਾਨ ਕਰੇ। ਜਿੱਥੇ ਤਨ ਦਾ ਇਸ਼ਨਾਨ ਅੰਮ੍ਰਿਤ ਵੇਲੇ ਕਰਦਾ ਹੈ, ਉੱਥੇ ਹੀ ਸਾਧ ਸੰਗਤ ਰੂਪੀ ਸਰੋਵਰ ਦੇ ਵਿੱਚ ਆ ਕੇ ਨਾਮ ਬਾਣੀ ਦੇ ਜਲ ਦੇ ਨਾਲ ਆਪਣੇ ਮਨ ਦਾ ਇਸ਼ਨਾਨ ਵੀ ਕਰਵਾ। ਮਿੱਠਾ ਬੋਲਣ ਨਿਵ ਚਲਨ, ਹੱਥੋਂ ਦੇ ਕੇ ਭਲਾ ਮਨਾਏ। Bhai Gurdas ji ਸਮਝਾ ਰਹੇ ਹਨ ਕਿ ਸਿੱਖ ਕੀ ਕਰੇ। ਮਿੱਠਾ ਬੋਲਣ, ਰਸਨਾ ਤੋਂ ਮਿੱਠਾ ਬੋਲ ਬੋਲੇ, ਕੋਮਲ ਬੋਲ ਬੋਲੇ, ਕੌੜੇ ਬੋਲ ਬੋਲ ਕੇ ਕਿਸੇ ਦਾ ਹਿਰਦਾ ਨਾ ਦੁਖਾਵੇ। ਨਿਵ ਚੱਲਣ, ਨਿਵ ਕੇ ਨੀਵਾਂ ਹੋ ਕੇ ਚੱਲੇ, ਨਿਮਰਤਾ ਧਾਰਨ ਕਰਕੇ ਚੱਲੇ। ਹੱਥੋਂ ਦੇ ਕੇ ਭਲਾ ਮਨਾਏ, ਹੱਥੀਂ ਧਰਮ ਦੀ ਕਿਰਤ ਕਰਦਿਆਂ ਹੋਇਆਂ ਦਸਾਂ ਨੋਹਾਂ ਦੀ ਕਿਰਤ ਵਿੱਚੋਂ ਆਪ ਵੀ ਖਾਵੇ ਤੇ ਹੋਰਨਾਂ ਨੂੰ ਵੀ ਦਾਨ ਦੇਵੇ, ਫਿਰ ਰੱਬ ਦਾ ਸ਼ੁਕਰ ਮਨਾਵੇ ਅਤੇ ਇਹ ਬਚਨ ਕਮਾਵੇ ਕਿ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਸਾਰਾ ਕੁਝ ਉਸ ਮਾਲਿਕ ਦਾ ਹੀ ਦਿੱਤਾ ਹੋਇਆ ਹੈ। ਹੱਥੋਂ ਦੇ ਕੇ ਭਲਾ ਮਨਾਏ, ਅਹੰਕਾਰ ਨਾ ਕਰੇ ਕਿ ਮੈਂ ਬਹੁਤ ਵੱਡਾ ਦਾਨੀ ਹਾਂ। ਥੋੜਾ ਸਵਨਾ ਖਾਵਣਾ, ਥੋੜਾ ਬੋਲਣ ਗੁਰਮਤਿ ਪਾਏ। ਥੋੜਾ ਸੋਵੇ ਅਤੇ ਥੋੜਾ ਹੀ ਖਾਵੇ। ਬਹੁਤਾ ਸੋਣਾ ਵੀ ਨਹੀਂ ਤੇ ਬਹੁਤਾ ਖਾਣਾ ਵੀ ਨਹੀਂ। ਸਰੀਰ ਦੀ ਲੋੜ ਮੁਤਾਬਕ ਹੀ ਸੋਣਾ ਅਤੇ ਖਾਣਾ ਹੈ। ਬੋਲਣਾ ਵੀ ਥੋੜਾ ਹੈ, ਲੋੜ ਮੁਤਾਬਕ ਬੋਲੇ। ਗੁਰਮਤਿ ਪਾਏ, ਗੁਰੂ ਦੀ ਮੱਤ ਨੂੰ ਧਾਰਨ ਕਰਨਾ ਹੈ। ਘਾਲ ਖਾਏ ਸੁਕ੍ਰਿਤ ਕਰੇ, ਵੱਡਾ ਹੋਏ ਨਾ ਆਪ ਗਣਾਏ। ਘਾਲ ਖਾਏ ਦਾ ਮਤਲਬ ਹੈ ਮਿਹਨਤ ਕਰਕੇ ਖਾਵੇ। ਚੋਰੀ, ਡਕੈਤੀ, ਹੇਰਾ ਫੇਰੀ, ਛਲ ਕਪਟ, ਕਿਸੇ ਦੇ ਨਾਲ ਧੋਖਾ ਨਾ ਕਰੇ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਸੁਕ੍ਰਿਤ ਕਰੇ ਮਤਲਬ ਚੰਗੇ ਪਰਉਪਕਾਰ ਦੇ ਭਲੇ ਦੇ ਕੰਮ ਕਰੇ। ਵੱਡਾ ਹੋਏ ਨਾ ਆਪ ਗਣਾਏ, ਵੱਡਾ ਹੋ ਜਾਵੇ ਪੈਸੇ ਕਰਕੇ, ਅਹੁਦੇ ਕਰਕੇ, ਧਰਮੀ ਹੋਣ ਕਰਕੇ, ਪਰ ਫਿਰ ਵੀ ਅਹੰਕਾਰ ਨਾ ਕਰੇ, ਨਿਮਰਤਾ ਦੇ ਵਿੱਚ ਰਹੇ।
ਸਾਧ ਸੰਗਤ ਮਿਲ ਗਾਵਦੇ, ਰਾਤ ਦਿਹੇ ਨਿਤ ਚਲ ਚਲ ਜਾਏ। ਜਿੱਥੇ ਸਾਧ ਸੰਗਤ ਦੇ ਵਿੱਚ ਗੁਰੂ ਦੇ ਸਿੱਖ ਮਿਲ ਕੇ ਗੁਰਬਾਣੀ ਗਾਉਂਦੇ ਅਤੇ ਸ਼ਬਦ ਕੀਰਤਨ ਕਰਦੇ ਹਨ, ਰਾਤ ਦਿਹੇ ਨਿਤ ਚਲ ਚਲ ਜਾਏ, ਦਿਨੇ ਰਾਤੀ ਉਹ ਸਾਧ ਸੰਗਤ ਦੇ ਵਿੱਚ ਚੱਲ ਚੱਲ ਕੇ ਜਾਵੇ, ਸ਼ਬਦ ਦੇ ਨਾਲ ਆਪਣੀ ਸਾਂਝ ਪਾਵੇ। ਗੁਰੂ ਦਾ ਸਿੱਖ ਗੁਰੂ ਦੀ ਸੰਗਤ ਜ਼ਰੂਰ ਕਰੇ। ਸ਼ਬਦ ਸੁਰਤ ਪਰਚਾ ਕਰੇ, ਸਤਿਗੁਰ ਪਰਚੇ ਮਨ ਪਰਚਾਏ। ਸੁਰਤ ਦੇ ਵਿੱਚ ਗੁਰੂ ਦੇ ਸ਼ਬਦ ਨੂੰ ਵਸਾ ਕੇ ਪਰਚਾ ਕਰੇ, ਭਾਵ ਉਸ ਨਾਲ ਪ੍ਰੇਮ ਕਰੇ, ਸ਼ਬਦ ਅਤੇ ਸੁਰਤ ਦਾ ਮਿਲਾਪ ਕਰੇ। ਸਤਿਗੁਰ ਪਰਚੇ ਮਨ ਪਰਚਾਏ, ਸਤਿਗੁਰੂ ਦੇ ਪ੍ਰੇਮ ਦੇ ਵਿੱਚ ਆਪਣੇ ਮਨ ਨੂੰ ਪਰਚਾ ਲਵੇ, ਮਨ ਨੂੰ ਗੁਰੂ ਦੇ ਪ੍ਰੇਮ ਵਿੱਚ ਲਗਾ ਦੇਵੇ। ਆਸਾ ਵਿੱਚ ਨਿਰਾਸ ਵਲਾਏ, ਆਸਾ ਵਿੱਚ ਨਿਰਾਸ਼ ਹੋ ਕੇ ਰਵੇ, ਗੁਰੂ ਦੇ ਕੋਲ ਆ ਕੇ ਸੰਸਾਰ ਦੇ ਪਦਾਰਥਾਂ ਦੀ ਹੀ ਮੰਗ ਨਾ ਕਰੇ, ਨਿਰਾਸ਼ ਹੋ ਕੇ ਰਵੇ। ਗੁਰੂ ਦੀ ਪ੍ਰਸੰਨਤਾ ਚਾਹੀਦੀ ਹੈ, ਗੁਰੂ ਦੀ ਮਿਹਰ ਅਤੇ ਨਜ਼ਰ ਚਾਹੀਦੀ ਹੈ, ਗੁਰੂ ਦਾ ਪਿਆਰ ਚਾਹੀਦਾ ਹੈ। ਇਸ ਤਰ੍ਹਾਂ ਸਿੱਖ ਆਪਣੇ ਜੀਵਨ ਦੇ ਵਿੱਚ ਕਰਮ ਕਰੇ। ਇਹ ਨਿਤ ਕਰਮ ਦਾ ਜ਼ਿਕਰ Bhai Gurdas ji ਨੇ ਇਸ ਪੌੜੀ ਦੇ ਵਿੱਚ ਕੀਤਾ ਹੈ। ਸਤਿਗੁਰੂ ਮਿਹਰ ਕਰਨ, ਸਿੱਖ ਦੇ ਸਮੁੱਚੇ ਨਿਤ ਕਰਮ ਅਸੀਂ ਵੀ ਧਾਰਨ ਕਰ ਸਕੀਏ ਅਤੇ ਆਪਣਾ ਜੀਵਨ ਸੁਚੱਜਾ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।